ਅੱਜ ਕੱਲ੍ਹ ਦੀ ਜ਼ਿੰਦਗੀ ਇੰਨੀ ਕੁ ਜ਼ਿਆਦਾ ਬਿਜ਼ੀ ਹੋ ਗਈ ਹੈ ਕਿ ਅਸੀਂ ਲੋਕਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਹੋਏ ਹਾਂ, ਆਪਣਾ ਆਪ ਬਿਲਕੁਲ ਗਵਾਚ ਗਿਆ, ਭੁੱਲ ਗਏ ਹਾਂ ਕਿ ਅਸੀਂ ਕੀ ਹਾਂ, ਕੀ ਕਰਨਾ ਹੈ, ਅਸੀਂ ਕੀ ਕਰਨਾ ਅਤੇ ਕੀ ਕਰ ਰਹੇ ਹਾਂ। ਸੋ ਬਹੁਤ ਸਾਰੇ ਰਿਸ਼ਤਿਆਂ ਦਾ ਭਾਰ ਸਾਡੇ ਮੋਢਿਆਂ 'ਤੇ ਹੈ, ਰਿਸ਼ਤੇਦਾਰਾਂ ਦਾ ਭਾਰ ਸਾਡੇ ਮੋਢਿਆਂ 'ਤੇ ਹੈ, ਸਾਡਾ ਆਪਣਾ ਭਾਰ ਸਾਡੇ ਮੋਢਿਆਂ 'ਤੇ ਹੈ, ਦੂਜਿਆਂ ਨੂੰ ਖੁਸ਼ ਕਰਨ ਦਾ ਭਾਰ ਸਾਡੇ ਮੋਢਿਆਂ 'ਤੇ ਹੈ, ਪਰ ਸਾਨੂੰ ਨਹੀਂ ਪਤਾ ਕਿ ਅਸੀਂ ਚ ਕਰ ਕੀ ਰਹੇ ਹਾਂ। ਜਦੋਂ ਵੀ ਕਿਤੇ ਇਕੱਲੇ ਬੈਠਦੇ ਹਾਂ, ਮਨ ਦੇ ਵਿੱਚ ਬਹੁਤ ਸਾਰੇ ਸਵਾਲ ਆਉਂਦੇ ਨੇ ਕਿ ਬਸ ਹੁਣ ਹੋਰ ਕਿਸੇ ਨੂੰ ਖੁਸ਼ ਨਹੀਂ ਕਰਨਾ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ, ਆਪਣੇ ਲਈ ਜੀਣਾ, ਆਪਣੇ ਲਈ ਕਮਾਉਣਾ, ਆਪਣੇ ਆਪ 'ਤੇ ਹਰ ਇੱਕ ਚੀਜ਼ ਆਪਣੇ ਆਪ ਲਈ ਕਰਨੀ ਹੈ। ਕਿਉਂਕਿ ਤੁਸੀਂ ਜਿੰਨਾ ਵੀ ਕਿਸੇ ਦਾ ਕਰਕੇ ਦੇਖ ਲਓ, ਜਦੋਂ ਤੁਸੀਂ ਕਿਸੇ ਨੂੰ ਇੱਕ ਵਾਰ ਨਾ ਕਰੋਗੇ ਨਾ, ਤਾਂ ਅਗਲੇ ਨੇ ਪਿਛਲਾ ਸਾਰਾ ਤੁਹਾਡਾ ਕੀਤਾ ਹੋਇਆ ਭੁੱਲ ਜਾਣਾ ਹੈ। ਕਿਸੇ ਨੇ ਇਹ ਨਹੀਂ ਸੋਚਣਾ ਵੀ ਤੁਸੀਂ ਕਿੰਨੀ ਵੱਡੀ ਮੁਸੀਬਤ ਦੇ ਵਿੱਚ ਕਿਸੇ ਦਾ ਸਾਥ ਦਿੱਤਾ, ਬਸ ਇੱਕ ਗਲਤੀ ਕਰਕੇ, ਗਲਤੀ ਵੀ ਨਹੀਂ ਜਾਂ ਕਹਿ ਲਈਏ ਕਿ ਤੁਸੀਂ ਇੱਕ ਵਾਰ ਕਿਸੇ ਦੇ ਕੰਮ ਨਹੀਂ ਆਉਂਗੇ, ਅਗਲਾ ਕਹਿ ਦੂਗਾ ਕਿ ਇਹ ਤਾਂ ਮਤਲਬੀ ਹੈ, ਇਹਦੇ ਤੋਂ ਦੂਰ ਰਹੋ, ਇਹਨੇ ਮੇਰਾ ਕੰਮ ਨਹੀਂ ਸਾਰਿਆ। ਸੋ ਅਜਿਹੀਆਂ ਤਮਾਮ ਗੱਲਾਂ ਹੁੰਦੀਆਂ ਨੇ, ਤਮਾਮ ਰਿਸ਼ਤੇ ਹੁੰਦੇ ਨੇ ਜਿਹੜੇ ਕਿ ਮਿੰਟ ਦੇ ਵਿੱਚ ਪੱਲਾ ਝਾੜ ਜਾਂਦੇ ਨੇ। ਸੋ ਇਸ ਕਰਕੇ ਲੋਕਾਂ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਜਾਂ ਰਿਸ਼ਤਿਆਂ ਨੂੰ ਕੱਸ ਕੇ ਫੜਨ ਦੇ ਵਿੱਚ ਆਪਣੀ ਜ਼ਿੰਦਗੀ ਖਰਾਬ ਨਾ ਕਰੋ, ਆਪਣਾ ਅੱਜ ਖਰਾਬ ਨਾ ਕਰੋ, ਕਿਉਂਕਿ ਜਿਹੜਾ ਬੀਤ ਗਿਆ ਉਹ ਬੀਤ ਗਿਆ, ਆਉਣ ਵਾਲੇ ਦਾ ਆਪਾਂ ਨੂੰ ਕੁਛ ਪਤਾ ਨਹੀਂ। ਸੋ ਆਪਣੇ ਹੱਥ 'ਚ ਅੱਜ ਹੈ, ਸੋ ਆਪਣੇ ਅੱਜ ਨੂੰ ਇੰਜੋਏ ਕਰੋ। ਅਜਿਹੇ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਬਹੁਤ ਦੂਰ ਕਰ ਦਿਓ ਆਪਣੇ ਆਪ ਤੋਂ, ਜਿਹੜੇ ਤੁਹਾਡੇ 'ਤੇ ਬੋਝ ਨੇ, ਜਿਹੜੇ ਤੁਹਾਡੀ ਖੁਸ਼ੀ ਨੂੰ, ਤੁਹਾਡੀ ਆਜ਼ਾਦੀ ਨੂੰ ਛੀਨ ਰਹੇ ਨੇ, ਜਿਨ੍ਹਾਂ ਨੇ ਤੁਹਾਡੇ 'ਤੇ ਪਾਬੰਦੀਆਂ ਲਗਾਈਆਂ ਹੋਈਆਂ ਨੇ, ਜਿਹੜਾ ਕੋਈ ਤੁਹਾਡੇ ਹੱਸਣ ਉੱਤੇ ਵੀ ਰੋਕ ਲਗਾਉਂਦਾ ਨਾ, ਉਹਨਾਂ ਸਾਰੇ ਰਿਸ਼ਤੇ ਨੂੰ ਆਪਣੇ ਤੋਂ ਬਹੁਤ ਦੂਰ ਕਰ ਦਿਓ, ਦੂਰ ਸੁੱਟ ਦਿਓ ਕਿਤੇ, ਇਕੱਲੇ ਖੁਸ਼ ਰਹੋ। ਉਹ ਚੀਜ਼ ਕਰੋ ਜਿਹ 'ਚ ਤੁਹਾਡੀ ਆਤਮਾ ਨੂੰ ਸ਼ਾਂਤੀ ਮਿਲਦੀ ਹੈ, ਤੁਹਾਨੂੰ ਸ਼ਾਂਤੀ ਮਿਲਦੀ, ਤੁਹਾਡੇ ਮਨ ਨੂੰ ਸਕੂਨ ਮਿਲਦਾ। ਕਿਉਂਕਿ ਦੋ ਚਾਰ ਮਿੰਟ ਅਸੀਂ ਕਿਸੇ ਨੂੰ ਮਿਲਣਾ ਹੁੰਦਾ, ਸਾਰੀ ਉਮਰ ਕਿਸੇ ਨੇ ਸਾਡੇ ਨਾਲ ਨਹੀਂ ਰਹਿਣਾ। ਸਾਡੇ ਨਾਲ ਰਹਿਣਾ ਸਾਡੀਆਂ ਆਦਤਾਂ ਨੇ, ਸਾਡੀ ਆਤਮਾ ਨੇ, ਸਾਡੇ ਸਕੂਨ ਨੇ, ਸਾਡੀ ਸਮਾਈਲ ਨੇ, ਮੁਸਕਾਨ ਨੇ, ਸਾਡੀ ਤੰਦਰੁਸਤੀ ਨੇ। ਸੋ ਜੇਕਰ ਤੁਸੀਂ ਹੋਰਾਂ ਪਿੱਛੇ ਆਪਣਾ ਆਪ ਗਵਾ ਲਿਆ, ਆਪਣੀ ਖੁਸ਼ੀ ਨੂੰ ਕਿਤੇ ਇੱਕ ਪਾਸੇ ਕਰਤਾ, ਦਰਕਿਨਾਰ ਕਰਤਾ, ਤਾਂ ਤੁਸੀਂ ਆਪਣੇ ਆਪ ਨਾਲ ਨਜ਼ਰਾਂ ਵੀ ਨਹੀਂ ਮਿਲਾ ਸਕਦੇ ਕਿ ਤੂੰ ਆਪਣੇ ਆਪ ਲਈ ਕੀ ਕੀਤਾ, ਆਪਣੀ ਆਤਮਾ ਦੀ ਸ਼ਾਂਤੀ ਲਈ ਕੀ ਕੀਤਾ, ਆਪਣੀ ਖੁਸ਼ੀ ਲਈ ਕੀ ਕੀਤਾ। ਸੋ ਸਾਰੀਆਂ ਚੀਜ਼ਾਂ ਇੱਕ ਪਾਸੇ ਰੱਖ ਕੇ ਆਪਣੇ ਆਪ ਲਈ ਜੀਣਾ ਸਿੱਖੋ, ਕਿਉਂਕਿ ਜੇਕਰ ਤੁਸੀਂ ਦੁਨੀਆ 'ਤੇ ਨਹੀਂ ਵੀ ਰਹੋਗੇ ਨਾ, ਤਾਂ ਵੀ ਅਗਲੇ ਨੇ ਤੁਹਾਡੇ ਸੌ ਕਮੀਆਂ ਕੱਢੀ ਜਾਣੀਆਂ ਨੇ। ਜੇਕਰ ਕਿਸੇ ਨਾਲ ਮਿਲ ਰਹੇ ਹੋ ਤਾਂ ਵੀ ਤੁਹਾਡੀਆਂ ਕਮੀਆਂ ਕੱਢ ਰਹੇ ਨੇ, ਤੁਹਾਡੇ ਪਿੱਠ ਪਿੱਛੇ ਬੋਲ ਰਹੇ ਨੇ, ਜੇਕਰ ਨਹੀਂ ਮਿਲਦੇ ਤਾਂ ਵੀ ਬੋਲਣਗੇ। ਸੋ ਇਸ ਕਰਕੇ ਉਹਨਾਂ ਸਾਰੇ ਲੋਕਾਂ ਦੀ ਪਰਵਾਹ ਕਰਨੀ ਛੱਡ ਦਿਓ, ਕਿਉਂਕਿ ਲੋਕਾਂ ਨੇ ਤੁਹਾਡੀ ਸਿਹਤ ਨੂੰ ਕਾਮਯਾਬ ਨਹੀਂ ਕਰਨਾ, ਤੁਹਾਡੀ ਸਿਹਤ ਲਈ ਅਰਦਾਸ ਨਹੀਂ ਕਰਨੀ। ਤੁਸੀਂ ਤੰਦਰੁਸਤ ਲੋਕਾਂ ਕਰਕੇ ਨਾ, ਆਪਣੇ ਆਪ ਕਰਕੇ ਤੰਦਰੁਸਤ ਰਹਿਣਾ। ਸੋ ਲੋਕਾਂ ਦੀਆਂ ਜਿਹੜੀਆਂ ਇਹ ਘਿਸੀਆਂ ਪਿਟੀਆਂ ਗੱਲਾਂ ਹੁੰਦੀਆਂ ਨੇ ਕਿ ਲੋਕ ਕੀ ਕਹਿਣਗੇ, ਇਹ ਹੋ ਜਾਊਗਾ, ਉਹ ਹੋ ਜਾਊਗਾ, ਸਾਰਿਆਂ ਨੂੰ ਛੱਡ ਕੇ ਆਪਣੀ ਆਤਮਾ ਦੀ ਸ਼ਾਂਤੀ ਲਈ, ਆਪਣੇ ਮਨ ਦੀ ਸ਼ਾਂਤੀ ਲਈ ਜੀਣਾ ਸਿੱਖੋ।
ਸੋ ਕੁਛ ਅਜਿਹੇ ਆਪਣੀਆਂ ਆਦਤਾਂ ਬਣਾਓ, ਅਜਿਹੇ ਲੋਕਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਬਹੁਤ ਦੂਰ ਕਰ ਦਿਓ ਜਿਹੜੇ ਕਿ ਤੁਹਾਡੇ 'ਤੇ ਕੰਟਰੋਲ ਕਰ ਰਹੇ ਨੇ, ਤੁਹਾਨੂੰ ਉੱਡਣ ਨਹੀਂ ਦੇ ਰਹੇ, ਤੁਹਾਡੇ ਖੰਭਾਂ ਨੂੰ ਕੱਟਣ ਦੀ ਕੋਸ਼ਿਸ਼ ਕਰ ਰਹੇ ਨੇ। ਬਲਕਿ ਆਜ਼ਾਦੀ ਨਾਲ ਜੀਓ, ਆਪਣੇ ਆਪ ਲਈ ਜੀਓ, ਦੂਜਿਆਂ ਨੂੰ ਪ੍ਰੂਫ ਨਹੀਂ ਕਰਨਾ, ਤੁਸੀਂ ਖੁਦ ਨੂੰ ਪ੍ਰੂਫ ਕਰਨਾ ਕਿ ਤੁਸੀਂ ਕਿੰਨੇ ਪਾਣੀ ਦੇ ਵਿੱਚੋਂ ਕੀ ਕਰ ਸਕਦੇ ਹੋ। ਸੋ ਲੋੜ ਹੈ ਅੱਜ ਆਪਣੇ ਆਪ 'ਤੇ ਕੰਮ ਕਰਨ ਦੀ। ਅਸੀਂ ਸਾਰਿਆਂ ਦੇ ਰਿਸ਼ਤਿਆਂ ਨੂੰ ਬਚਾਉਣ ਦੇ ਲਈ ਆਪਣਾ ਜਿਹੜਾ ਰਿਸ਼ਤਾ ਹੈ, ਆਪਣਾ ਆਪ ਦੇ ਨਾਲ ਜਿਹੜਾ ਰਿਸ਼ਤਾ, ਸਾਡਾ ਰਿਸ਼ਤਾ ਆਪਣੀ ਆਤਮਾ ਦੇ ਨਾਲ, ਉਹੀ ਰਿਸ਼ਤਾ ਕਿਤੇ ਦੂਰ ਭੁੱਲੀ ਬੈਠੇ ਹਾਂ। ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਕੀ ਚਾਹੁੰਦਾ ਹੈ, ਸਾਡੀ ਖੁਸ਼ੀ ਕਿੱਥੇ ਹੈ। ਅਸੀਂ ਰਾਤ ਨੂੰ ਸਕੂਨ ਨਾਲ ਸੌਣ ਨਹੀਂ ਪਾਉਂਦੇ, ਸਵੇਰੇ ਫਿਰ ਉੱਠਣਾ, ਇਹ ਕੰਮ ਕਰਨਾ, ਉਹਦੀ ਇਹ ਪ੍ਰੋਬਲਮ ਦਾ ਹੱਲ ਕਰਨਾ, ਉਹਨੂੰ ਪੈਸੇ ਦੇਣੇ ਆ, ਘਰ ਦਾ ਇਹ ਕੰਮ ਖਰਚ ਕਰਨਾ, ਮੈਂ ਇਹ ਕੱਪੜੇ ਪਾ ਲਏ ਤਾਂ ਕਿਸੇ ਨੇ ਕੀ ਕਹਿਣਾ, ਮੈਂ ਇਹ ਖਾ ਲਿਆ ਤਾਂ ਕਿਸੇ ਨੇ ਕੀ ਕਹਿਣਾ। ਸੋ ਲੋਕ ਨਾ ਤੁਹਾਨੂੰ ਖਾਣ ਦੇਣ ਲਈ ਆਉਣਗੇ, ਨਾ ਤੁਹਾਡਾ ਖਾਇਆ ਹੋਇਆ ਕੋਈ ਜਰ ਸਕਦਾ। ਸੋ ਇਸ ਕਰਕੇ ਲੋਕਾਂ ਦੀ ਪਰਵਾਹ ਕਰਨੀ ਛੱਡੋ, ਰਿਸ਼ਤਿਆਂ ਦੇ ਵਿੱਚ ਜੀਓ। ਜਿਹੜੇ ਰਿਸ਼ਤੇ ਤੁਹਾਡੀ ਸਪੋਰਟ ਕਰਦੇ ਨੇ, ਜਿਹੜੇ ਰਿਸ਼ਤੇ ਤੁਹਾਡੀ ਸਪੋਰਟ ਕਰਦੇ ਨੇ, ਤੁਹਾਡੀ ਖੁਸ਼ੀ ਦੇ ਵਿੱਚ ਤੁਹਾਡਾ ਸਾਥ ਦੇ ਰਹੇ ਨੇ, ਤੁਹਾਡੇ ਦੁੱਖ ਦੇ ਵਿੱਚ ਤੁਹਾਡੇ ਨਾਲ ਖੜ੍ਹੇ ਨੇ, ਉਹ ਰਿਸ਼ਤਿਆਂ ਨੂੰ ਫੜ ਕੇ ਰੱਖੋ। ਰਿਸ਼ਤੇ ਨੂੰ ਫੜਨਾ ਵੀ ਇਸ ਕਦਰ ਨਹੀਂ ਹੁੰਦਾ ਕਿ ਬੰ ਅਗਲਾ ਬੰਦਾ ਸਾਹ ਹੀ ਨਾ ਲੈ ਪਾਵੇ। ਤੁਸੀਂ ਵੀ ਖੁੱਲ੍ਹ ਕੇ ਜੀਓ, ਅਗਲੇ ਬੰਦੇ ਨੂੰ ਵੀ ਖੁੱਲ੍ਹ ਕੇ ਜੀਣ ਦਿਓ। ਜਿਹੜਾ ਤੁਹਾਡਾ ਹੋਵੇਗਾ ਨਾ, ਤੁਹਾਡੇ ਕੋਲ ਹੀ ਰਹੇਗਾ, ਅਤੇ ਜਿਹੜਾ ਤੁਹਾਡਾ ਨਹੀਂ ਹੈ, ਚਾਹੇ ਉਹਨੂੰ ਜਿੰਦਰੇ ਲਾ ਲਓ, ਉਹ ਵਿਅਕਤੀ ਕਦੇ ਵੀ ਤੁਹਾਡਾ ਤੁਹਾਡੇ ਕੋਲ ਨਹੀਂ ਰਹੇਗਾ। ਸੋ ਇਸ ਕਰਕੇ ਆਪਣੀਆਂ ਆਦਤਾਂ ਬਦਲੋ, ਸਿਰਫ ਆਪਣੇ ਆਪ ਨੂੰ ਪਿਆਰ ਕਰੋ।